ਬੱਲੀਆਂ ਪਈਆਂ।
ਦਾਣੇ ਉਵੇਂ ਪਏ ਨੇ ਵਿੱਚ ਸਾਰੇ।
ਆ ਬਣ ਦਾਣੇ ਵਿੱਚ ਹੀ ਪਏ ਜੀ। ਸੜ ਗਏ ਜੀ। ਆ ਦੇਖੋ, ਆ ਦੇਖੋ।
ਸੜ ਕੇ ਸੜ ਵਿੱਚ ਦਾਣੇ।
This is not fair.
So for the first uh, few years, uh, you know, a reasonable amount of capital, uh, working in couple of
Madam, this is a public issues. No, but my submission is
uh, doing a very simple tech.
ਆਪ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਮੈਮੋਰੈਂਡਮ ਦੇਣ ਆਏ ਆ, ਜਿਹੜਾ ਕਿ ਅਸੀਂ ਮੌਕੇ ਤੇ ਜਾ ਕੇ ਜਿੱਥੇ ਜਿੱਥੇ ਖੇਤਾਂ 'ਚ ਅੱਗ ਲੱਗੀ ਏ, ਜਿਹੜੇ ਗਰੀਬਾਂ ਦੀਆਂ ਕਣਕਾਂ ਸੜੀਆਂ ਨੇ, ਉਹਨਾਂ ਦਾ ਦੁੱਖ ਤਕਲੀਫ DC ਕੋਲ ਲੈ ਕੇ ਆਏ। ਲੇਕਿਨ ਪਹਿਲੀ ਗੱਲ ਤਾਂ DC ਵੈਰੀ ਅਨਕਰ ਡਿਸਕਰਟੀਅਸ ਔਰ ਉਹਨਾਂ ਨੇ ਮਿਲਣ ਤੋਂ ਇਨਕਾਰ ਕੀਤਾ। ਸਾਡੀ ਇਨਸਿਸਟੈਂਸ ਤੋਂ ਬਾਅਦ ਉਹਨਾਂ ਨੇ ਸਾਨੂੰ ਬੁਲਾਇਆ, ਲੇਕਿਨ ਉਹ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਸੀ ਕਿ ਜਿਸ ਤਰ੍ਹਾਂ ਉਹ ਪਹਿਲਾਂ ਪ੍ਰੀ ਪਲਾਨ ਕਰਕੇ ਬੈਠੀ ਹੋਏ ਨੇ ਕਿ ਉਹਨਾਂ ਨੇ ਸਾਡੀ ਜਿਹੜੀ ਗੱਲ ਹੈ ਉਹਨਾਂ ਨੂੰ ਬਦੋ ਬਦੀ ਸਾਨੂੰ ਉਹਦਾ ਗੌਰ ਗੌਰੇ ਅਹ, ਉਹ- ਉਸ ਵਿਸ਼ੇ ਤੇ ਕੀਤਾ ਕਿ ਵੀ ਇਹ ਵਿਸ਼ਾ ਬੜਾ ਜ਼ਰੂਰੀ ਹੈਗਾ ਔਰ ਸਾਡੇ ਜਿਹੜੇ ਗਰੀਬ ਕਿਸਾਨ ਹੈ ਉਹ ਉੱਥੇ ਉਹਨਾਂ ਦਾ ਨੁਕਸਾਨ ਹੋਇਆ। ਅੱਜ ਤੱਕ ਡਿਪਟੀ ਕਮਿਸ਼ਨਰ ਦਾ ਫਰਜ਼ ਬਣਦਾ ਸੀਗਾ ਕਿ ਉਹਨਾਂ ਦੀ ਟੀਮ ਉੱਥੇ ਜਾਂਦੀ, ਉੱਥੇ ਕੋਈ ਬੰਦਾ ਨਹੀਂ ਗਿਆ, ਕੋਈ ਤਹਿਸੀਲਦਾਰ ਨਹੀਂ ਗਿਆ, ਕੋਈ ਐਸਡੀਐਮ ਨਹੀਂ ਗਿਆ, ਕੋਈ ਏਡੀਸੀ ਨਹੀਂ ਗਿਆਗਾ। And she is doing V C here. I don't know what V C she is doing. She is totally discourteous administrator, which we condemn. The Bharatiya Janata Party, with all these leaders and workers, we condemn her behavior and we have given our, our memorandum to her. And we will also meet this uh, disrespect to the party and to the senior leaders. We will also meet the governor, honorable governor, and will report her dis, uh, misbehave. This is number one. Number two, ਅਸੀਂ ਇਹ ਚਾਹੁੰਦੇ ਹਾਂ, ਮੁੱਖ ਮੰਤਰੀ ਜੀ ਨੂੰ ਦਰਖਾਸਤ ਕਰ ਰਹੇ ਹਾਂ, ਨਿਵੇਦਨ ਕੀਤਾ ਹੈ ਡਿਪਟੀ ਕਮਿਸ਼ਨਰ ਦੇ ਰਾਹੀਂ। ਇਹ ਉੱਥੇ ਐਪਲੀਕੇਸ਼ਨ ਭੇਜਦੇ ਜਾਂ ਨਹੀਂ ਭੇਜਦੇ, ਇਹਨਾਂ ਦੀ ਮਰਜ਼ੀ, ਲੇਕਿਨ ਮੈਂ ਮੀਡੀਆ ਰਾਹੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਅਸੀਂ ਉਹ ਐਪਲੀਕੇਸ਼ਨ ਦਿੱਤੀ ਹੈ। ਮੇਰੇ ਨਾਲ ਸਰਦਾਰ ਪ- ਅਹ ਫਤਿਹ ਜੰਗ ਜੀ ਬਾਜਵਾ ਨੇ, ਅਹ ਸਰਦਾਰ ਕੇਵਲ ਸਿੰਘ ਢਿੱਲੋਂ ਐਕਸ ਐਮਐਲਏ, ਰਾਏ ਸਾਹਿਬ ਸਾਡੇ ਮਾਈਨੋਰਿਟੀਜ਼ ਦੇ ਜ਼ਿਲ੍ਹਾ ਪ੍ਰਧਾਨ, ਸਾਰੇ ਵਰਕਰ ਸਾਹਿਬਾਨ, ਵਾਈਸ ਪ੍ਰਧਾਨ, ਹੋਰ ਜਿਹੜੇ ਸਾਡੇ ਜਿਹੜੇ ਕਾਰਿਆਕਰਤਾ ਨੇ, ਸਾਰੇ ਇਕੱਠੇ ਹੋ ਕੇ ਅਸੀਂ ਇਹ ਬੇ- ਬੇਨਤੀ ਕਰ ਰਹੇ ਹਾਂ ਕਿ ਸਾਡੇ ਉਹ ਲੋਕਾਂ ਨੂੰ ਜਿਹੜਾ ਮੁਆਵਜ਼ਾ ਹੈ ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਮੁਆਵਜ਼ਾ ਦਿੱਤਾ ਜਾਏ ਔਰ ਇਹਦੇ ਸਪੈਸ਼ਲ ਗਰਦੌਰੀਆਂ ਕਰਾਉਣ ਦੀ ਕੋਈ ਲੋੜ ਨਹੀਂ, ਸਮਾਂ ਨਸ਼ਟ ਕਰਨ ਦੀ ਲੋੜ ਨਹੀਂ, ਕਿਉਂਕਿ ਅ, ਢਿੱਲੋਂ ਸਾਹਿਬ ਨੇ ਵੀ ਦੱਸਿਆ ਕਿ ਇਹਨਾਂ ਨੇ, ਮਾਨ ਸਾਹਿਬ ਨੇ ਇਹ ਬਿਆਨ ਦਿੱਤਾ ਸੀਗਾ ਕਿ ਜੀ ਜਦੋਂ ਕੋਈ ਨੁਕਸਾਨ ਹੋਏਗਾ ਤੇ ਜੇ ਮੁਰਗੀ ਖਾਣੇ ਦੇ ਮੁਰਗੀ ਵੀ ਮਰੇਗੀ, ਮੈਂ ਉਹਦਾ ਵੀ ਕੰਪਨਸੇਸ਼ਨ ਦਿਆਂ। ਇਹ ਗੱਲ ਹੋਈ ਸੀ ਜੀ ਜੀ ਤੇ ਹੁਣ ਤਾਂ ਮੁਰਗੀ ਨਹੀਂ, ਜਿਹੜਾ ਉਹ ਦਾਣਾ ਹੈਗਾ ਮੁਰਗੀਆਂ ਤੇ ਬੰਦਿਆਂ ਨੇ ਖਾਣਾ ਸੀ, ਉਹ ਵੀ ਖਤਮ ਹੋ ਗਿਆ।
ਸਰ ਸਰ ਦੋ ਜਣੇ ਡੈਥ ਵੀ ਹੋ ਚੁੱਕੀ ਹੈ।
ਡੈਥ ਵੀ ਹੋ ਚੁੱਕੀ, ਉਹਦਾ ਵੀ ਕੰਪਨਸੇਸ਼ਨ ਦੇਣ।
ਟਰੈਕਟਰ ਸੜੇ ਦੋ।
ਟਰੈਕਟਰ ਸੜ ਗਏ ਨੇ, ਟਰਾਲੀਏ ਸੜ ਗਏ ਨੇ, ਲੋਕਾਂ ਦੇ ਹੋ- ਹੋਰ ਬੜੇ ਨੁਕਸਾਨ ਹੋਏ ਨੇ। ਇਸ ਵੇਲੇ ਪਸ਼ੂ ਜਿਹੜੇ ਨੇ, ਜਿਹੜਾ ਡੰਗਰ ਹੈ, ਉਹ ਭੁੱਖੇ ਭਾਣੇ ਖੜੇ ਨੇ। ਤੂੜੀ ਜਿਹੜੀ ਬਣਾਉਣੀ ਸੀ ਉਹ ਖਤਮ ਹੋ ਗਈ। ਡਿਪਟੀ ਕਮਿਸ਼ਨਰ ਦੀ ਕੀ ਜ਼ਰੂਰਤ ਹੈ ਕਿ ਉਹ ਉਹ ਨਾ ਮਿਲੇ? ਅਸੀਂ ਜਨਤਾ ਦੇ ਕੰਮ ਵਾਸਤੇ ਆਏ ਹਾਂ।
ਅਸੀਂ ਕੋਈ ਖੈਰ ਮੰਗਣ ਵਾਸਤੇ ਨਹੀਂ ਆਏ, ਅਸੀਂ ਲੋਕਾਂ ਦੇ ਰਿਪਰੈਜ਼ੈਂਟੇਟਿਵ ਹਾਂ। ਸਾਡੀ ਪਾਰਟੀ ਇੱਕ ਨੈਸ਼ਨਲ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਦਾ ਮਤਲਬ ਹੈਗਾ ਕਿ ਅਸੀਂ ਲੋਕਾਂ ਦੇ ਹਿੱਤ ਵਿੱਚ ਗੱਲ ਕਰ ਰਹੇ ਹਾਂ।
ਇਹਦੇ ਵਿੱਚ ਆਏ ਹੋ, ਕਿਵੇਂ ਦੇਖਦੇ ਹੋ ਕਿ ਜਿਹੜੀ ਸੈਂਕੜੇ ਏਕੜ ਫਸਲ ਜਿਹੜੀ ਹੈ ਉਹ ਨਸ਼ਟ ਹੋ ਗਈ ਹੈ ਜੀ?
ਦੇਖੋ, ਗੱਲ ਇਹ ਆ ਕਿ ਬਹੁਤ ਦੁਖਦਾਈ ਗੱਲ ਆ ਕਿ ਪੰਜਾਬ ਦੇ ਵਿੱਚ, ਜਿਹਨੂੰ ਆਪਾਂ ਕਿਸਾਨੀ ਪ੍ਰਧਾਨ ਸੂਬਾ ਕਹਿੰਦੇ ਆ, ਇਸ ਦੇ ਵਿੱਚ ਜਿਹੜੀ ਕਿਸਾਨ ਆ ਉਹਦੀ ਫਸਲ ਛੇ ਮਹੀਨਿਆਂ ਬਾਅਦ ਆਈ, ਬੜੀ ਮੁਸ਼ਕਲ ਨਾਲ ਪੁੱਤਾਂ ਵਾਂਗੂ ਪਾਲੀ। ਇਹ ਉਹੀ ਸਰਕਾਰ ਆ ਜਿਹੜੀ ਲੋਕਾਂ ਤੇ ਤੰਜ ਕੱਸਦੀ ਹੁੰਦੀ ਸੀ ਕਿ ਜਦੋਂ ਕਿਸਾਨ ਦੀ ਫਸਲ ਖਰਾਬ ਹੋ ਜਾਂਦੀ ਆ, ਉਦੋਂ ਗਿਰਦਾਵਰੀਆਂ ਹੁੰਦੀਆਂ ਨੇ, ਹੈਰਾਨ ਕੀਤਾ ਜਾਂਦਾ। ਅੱਜ ਤੁਸੀਂ ਹੈਰਾਨ ਮੰਨੋਗੇ, ਸਾਨੂੰ ਪਤਾ ਲੱਗਿਆ ਕਿ ਦੋ ਹਜ਼ਾਰ ਇੱਕੀ ਦੀਆਂ ਇਹਨਾਂ ਦੀ ਸਰਕਾਰ ਵੇਲੇ ਦੇ ਆ ਜਿਹੜੇ ਉਦੋਂ ਦੇ ਗਿਰਦਾਵਰੀਆਂ ਹੋਈਆਂ, ਫਸਲਾਂ ਖਰਾਬ ਹੋਏ, ਗੜੇ ਪਏ, ਅੱਜ ਉਹਦਾ ਵੀ ਮੁਆਵਜ਼ਾ ਨਹੀਂ ਅੱਜ ਤੱਕ ਦਿੱਤਾ ਗਿਆ। ਅੱਜ ਅਸੀਂ ਦੇਖਿਆ ਕਿ ਹਜ਼ਾਰਾਂ ਏਕੜ ਜ਼ਮੀਨ, ਜਿਹਦੇ ਚੋਂ ਢਾਈ ਸੌ ਏਕੜ ਇੱਕ ਜਗ੍ਹਾ ਦੇਖੀ, ਦੋ ਸੌ ਏਕੜ ਇੱਕ ਜਗ੍ਹਾ ਦੇਖੀ, ਡੇਢ ਸੌ ਏਕੜ ਇੱਕ ਜਗ੍ਹਾ ਦੇਖੀ, ਸੜ ਕੇ ਸੁਆਹ ਹੋ ਗਈ ਹੈ। ਸੋ ਇਸ ਕਰਕੇ ਅਸੀਂ ਉਹ ਕਹਿਣ ਲੱਗੇ ਹਾਂ ਕਿ ਇਹਨਾਂ ਨੂੰ ਕਿ ਉਹਦਾ ਮੁਆਵਜ਼ਾ ਦਿੱਤਾ ਜਾਵੇ।